ਇੱਕ ਦਿਨ ਮੈਂ ਰੇਲਵੇ ਸਟੇਸ਼ਨ 'ਤੇ ਬੈਠਾ ਸੀ। ਸਟੇਸ਼ਨ 'ਤੇ ਕਾਫ਼ੀ ਭੀੜ-ਭੜੱਕਾ ਅਤੇ ਚਹਿਲ-ਪਹਿਲ ਹੋ ਰਹੀ ਸੀ। ਕਿਧਰੋਂ "ਚਾਏ ਆਲੇ, ਚਾਏ ਆਲੇ" ਦੀਆਂ ਆਵਾਜ਼ਾਂ ਆ ਰਹੀਆਂ ਸਨ, ਕਿਧਰੋਂ "ਪੂੜੀ ਆਲੇ, ਪੂੜੀ ਆਲੇ" ਦੀਆਂ ਆਵਾਜ਼ਾਂ ਆ ਰਹੀਆਂ ਸਨ। ਫਿਰ ਕੋਈ Coke, Mirinda, Maaza, chilled water ਕਰਦਾ ਕੋਲੋਂ ਦੀ ਲੰਘ ਗਿਆ। ਫਿਰ ਇੱਕ ਮਾਲ ਗੱਡੀ ਕੋਲੋਂ ਲੰਘਣੀ ਸ਼ੁਰੂ ਹੋ ਗਈ। ਗੱਡੀ ਹੌਲੀ ਚੱਲ ਰਹੀ ਸੀ, ਸ਼ਾਇਦ ਸਟੇਸ਼ਨ ਕਰਕੇ ਹੌਲੀ ਚੱਲਦੀ ਹੋਵੇਗੀ। ਜਿਸ ਸੀਟ 'ਤੇ ਮੈਂ ਬੈਠਾ ਸੀ, ਉਸੇ ਸੀਟ 'ਤੇ ਦੋ ਜਣੇ ਹੋਰ ਵੀ ਬੈਠੇ ਸਨ। ਉਹਨਾਂ ਵਿੱਚੋਂ ਇੱਕ ਜਣਾ ਕਹਿੰਦਾ, "ਯਾਰ ਕਿੰਨੀ ਤਾਕਤ ਹੈ ਇੰਜਣ ਵਿੱਚ, ਕਿੰਨੀਆਂ ਬੋਗੀਆਂ ਖਿੱਚ ਕੇ ਲਿਜਾ ਰਿਹਾ ਹੈ। ਗੱਡੀ ਮੁੱਕਣ ਦਾ ਨਾਂ ਹੀ ਨਹੀਂ ਲੈ ਰਹੀ।" ਕੋਲ ਹੀ ਇੱਕ ਦੁਕਾਨ ਜਾਂ ਕੰਟੀਨ ਸੀ, ਜਿੱਥੇ ਫਰਿੱਜਾਂ, ਡੀਪ ਫਰਿੱਜਾਂ ਅਤੇ ਪੈਟੀਆਂ, ਸਮੋਸੇ ਅਤੇ ਹੋਰ ਫਾਸਟ ਫੂਡ ਗਰਮ ਕਰਨ ਲਈ ਵਧੀਆ ਉਪਕਰਨ ਸਨ। ਦੁਕਾਨ ਕੋਲੋਂ ਇੱਕ ਵਿਅਕਤੀ ਲੰਘਿਆ। ਦੁਕਾਨ ਵਾਲੇ ਨੂੰ ਕਹਿੰਦਾ, "ਕਿਵੇਂ ਆਂ ਚਾਚਾ?" "ਵਧੀਆ ਰਮੇਸ਼, ਤੁਸੀਂ ਦੱਸੋ ਕਿਵੇਂ ਹੋ?" "ਹਾਂਜੀ ਵਧੀਆ।" ਮੇਰੇ ਦਿਮਾਗ ਵਿੱਚ ਤਿੰਨ ਚੀਜ਼ਾਂ ਘੁੰਮਣੀਆਂ ਸ਼ੁਰੂ ਹੋ ਗਈਆਂ। ਰੇਲ ਦੇ ਇੰਜਣ ਦੀ ਤਾਕਤ, ਦੁਕਾਨ ਵਾਲਾ ਅਤੇ ਰਮੇਸ਼, ਜੋ ਕੁਲੀ ਦਾ ਕੰਮ ਕਰਦਾ ਸੀ। ਬੈਠੇ ਬੰਦਿਆਂ ਨੇ ਗੱਲ ਕੀਤੀ, "ਇੰਜਣ ਵਿੱਚ ਬਹੁਤ ਤਾਕਤ ਹੈ। ਕਿੰਨੀਆਂ ਬੋਗੀਆਂ ਇਕੱਲਾ ਹੀ ਖਿੱਚ ਕੇ ਲਿਜਾ ਰਿਹਾ ਹੈ।" ਗੱਲ ਬਿਲਕੁਲ ਸਹੀ ਹੈ। ਸੱਚੀਂ ਬਹੁਤ ਸਾਰੀਆਂ ਬੋਗੀਆਂ ਨੂੰ ਖਿੱਚ ਕੇ ਲਿਜਾ ਰਿਹਾ ਹੈ ਅਤੇ ਲਿਜਾ ਸਕਦਾ ਹੈ। ਪਰ ਜੇ ਇਹੀ ਇੰਜਣ ਪਲੇਨ ਧਰਤੀ ਜਾਂ ਵਾਹਣ ਵਿੱਚ ਲੈ ਜਾਇਆ ਜਾਵੇ ਤਾਂ ਕੀ ਇਹ ਬੋਗੀਆਂ ਖਿੱਚ ਪਾਏਗਾ? ਬੋਗੀਆਂ ਤਾਂ ਕੀ, ਇਕੱਲਾ ਹੀ ਨਹੀਂ ਚੱਲ ਪਾਏਗਾ। ਮਤਲਬ ਇਹ ਕਿ ਇੱਥੇ ਅਸੀਂ ਸਿਰਫ਼ ਇਕੱਲੇ ਇੰਜਣ ਦੀ ਤਾਕਤ ਦੀ ਪ੍ਰਸ਼ੰਸਾ ਨਹੀਂ ਕਰ ਸਕਦੇ। ਇੱਥੇ ਮਹੱਤਵਪੂਰਨ ਭੂਮਿਕਾ ਟਰੈਕ ਦੀ ਵੀ ਹੈ। ਜੇ ਸਹੀ ਟਰੈਕ ਨਾ ਹੋਵੇ ਤਾਂ ਦੌੜਨਾ ਤਾਂ ਕੀ, ਚੱਲਣਾ ਵੀ ਮੁਸ਼ਕਲ ਹੈ। ਹੁਣ ਵਾਪਸ ਆਉਂਦੇ ਹਾਂ ਕੰਟੀਨ ਵਾਲੇ ਵੱਲ ਅਤੇ ਰਮੇਸ਼ ਕੁਲੀ ਵੱਲ। ਜਿਵੇਂ ਰਮੇਸ਼ ਨੇ ਉਸ ਨੂੰ ਚਾਚਾ ਕਿਹਾ, ਸ਼ਾਇਦ ਆਪਣੇ ਘਰਾਂ ਵਿੱਚੋਂ ਹੋਣਗੇ। ਜੇ ਘਰਾਂ ਵਿੱਚੋਂ ਵੀ ਨਾ ਹੋਣ ਤਾਂ ਇੱਕੋ ਲਾਣੇ ਦੇ ਤਾਂ ਹੋਣਗੇ।
ਦੋਹਾਂ ਇੱਕੋ ਜਿਹੇ ਲੱਗਦੇ ਹਨ, ਇੱਕੋ ਜਿਹੇ ਹੱਥ ਪੈਰ ਸਨ। ਇੱਕ ਦੁਕਾਨ ਵਿੱਚੋਂ ਵਧੀਆ ਪੈਸੇ ਕਮਾਉਂਦਾ ਹੋਵੇਗਾ, ਦੂਜਾ ਕੁਲੀ ਦਾ ਕੰਮ ਕਰਕੇ ਮਸਾਂ ਪਰਿਵਾਰ ਪਾਲ ਰਿਹਾ ਹੋਵੇਗਾ। ਹੁਣ ਗੱਲ ਟਰੈਕ ਦੀ ਹੀ ਹੈ। ਰਮੇਸ਼ ਕੋਲ ਉਹ ਵਧੀਆ ਟਰੈਕ ਨਹੀਂ ਜੋ ਉਸ ਦੇ ਚਾਚੇ ਕੋਲ ਹੈ। ਰਮੇਸ਼ ਦਾ ਚਾਚਾ ਵਧੀਆ ਬੋਗੀਆਂ ਖਿੱਚ ਰਿਹਾ ਹੋਵੇਗਾ, ਮਤਲਬ ਆਪਣਾ ਪਰਿਵਾਰ ਵਧੀਆ ਤਰੀਕੇ ਨਾਲ ਪਾਲ ਰਿਹਾ ਹੋਵੇਗਾ। ਅਤੇ ਇਹੀ ਗੱਲ ਰਮੇਸ਼ 'ਤੇ ਵੀ ਲਾਗੂ ਹੁੰਦੀ ਹੈ। ਮੈਨੂੰ ਨਹੀਂ ਪਤਾ ਕਿ ਉਹ ਆਪਣੇ ਪਰਿਵਾਰ ਦਾ ਕਿਵੇਂ ਅਤੇ ਕਿਹੋ ਜਿਹਾ ਪਾਲਣ ਕਰ ਰਿਹਾ ਹੈ, ਪਰ ਦੋਹਾਂ ਦੀ ਹਾਲਤ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਜੇ ਕਦੇ ਰਮੇਸ਼ ਅਸਮਰੱਥ ਹੋ ਜਾਵੇ ਤਾਂ ਉਸ ਦਾ ਪਰਿਵਾਰ ਕੀ ਕਰੇਗਾ? ਕੀ ਪਰਿਵਾਰ ਉਹੋ ਜਿਹਾ ਕੰਮ ਸੰਭਾਲ ਲਵੇਗਾ? ਕਿਉਂਕਿ ਜੇ ਰਮੇਸ਼ ਦੀ ਮਿਹਨਤ ਨਾ ਰਹੇ ਤਾਂ ਕੀ ਉਸ ਦਾ ਪਰਿਵਾਰ ਉਸ ਦੀ ਥਾਂ ਉੱਤੇ ਉਹੀ ਕੰਮ ਪਰ ਕਰ ਪਾਏਗਾ? ਦੂਜੇ ਪਾਸੇ ਰਮੇਸ਼ ਦਾ ਚਾਚਾ ਹੈ। ਉਸ ਦੀ ਦੁਕਾਨ ਨੂੰ ਕੋਈ ਵੀ ਲੜਕਾ, ਲੜਕੀ ਜਾਂ ਕੋਈ ਔਰਤ ਕੋਈ ਵੀ ਚਲਾ ਸਕਦਾ ਹੈ। ਮਤਲਬ ਇਹ ਕਿ ਕਿਸੇ ਦੇ ਗਰੀਬ ਜਾਂ ਅਮੀਰ ਹੋਣ ਲਈ ਇੱਕ ਟਰੈਕ ਹੀ ਜ਼ਿੰਮੇਵਾਰ ਹੈ। ਜੇ ਟਰੈਕ ਸਹੀ ਹੈ ਤਾਂ ਜਿੰਨੀਆਂ ਮਰਜ਼ੀ ਬੋਗੀਆਂ ਖਿੱਚੀਆਂ ਜਾ ਸਕਦੀਆਂ ਹਨ, ਅਰਥਾਤ ਆਉਣ ਵਾਲੀਆਂ ਪੀੜ੍ਹੀਆਂ ਵੀ ਸੁਖੀ ਅਤੇ ਆਰਾਮਦਾਇਕ ਜ਼ਿੰਦਗੀ ਜੀ ਸਕਦੀਆਂ ਹਨ ਅਤੇ ਉਸੇ ਟਰੈਕ 'ਤੇ ਚੱਲ ਕੇ ਦੌੜ ਸਕਦੀਆਂ ਹਨ। ਜੇ ਟਰੈਕ ਹੀ ਸਹੀ ਨਹੀਂ ਹੋਵੇ ਤਾਂ ਬੋਗੀਆਂ ਤਾਂ ਕੀ, ਆਪਣਾ ਆਪ ਵੀ ਸੰਭਾਲਣਾ ਔਖਾ ਹੋ ਜਾਂਦਾ ਹੈ। ਜੇ ਮਾੜੀ ਜਿਹੀ ਗੱਡੀ ਚੱਲੀ ਤਾਂ ਜ਼ਿੰਦਗੀ ਕੱਟੀ, ਪਰ ਜੇ ਰੁਕ ਗਈ ਤਾਂ ਦਵਾਈ ਲਈ ਪੈਸੇ ਵੀ ਹੋਰਾਂ ਕੋਲੋਂ ਮੰਗਣੇ ਪੈਂਦੇ ਹਨ। ਇੱਥੇ ਗੱਲ ਸਿਰਫ ਰਮੇਸ਼ ਅਤੇ ਉਸ ਦੇ ਚਾਚੇ ਦੀ ਨਹੀਂ, ਗੱਲ ਪੂਰੀ ਅਮੀਰ ਅਤੇ ਗਰੀਬ ਜਮਾਤ ਦੀ ਹੈ। ਗੱਲ ਸਹੀ ਟਰੈਕ ਦੀ ਹੀ ਹੈ। ਕਈ ਅਜਿਹੇ ਨਾਮਵਰ ਚਿਹਰੇ ਵੀ ਹੋਏ ਹਨ ਜਿਹੜੇ ਗਰੀਬੀ ਦੀ ਦਹਿਲੀਜ਼ ਨੂੰ, ਗਰੀਬੀ ਦੀ ਛਾਤੀ ਨੂੰ ਕੁੱਟ-ਕੁੱਟ ਕੇ ਅਸਮਾਨ ਨੂੰ ਛੂਹ ਗਏ ਅਤੇ ਕਈ ਅਜਿਹੇ ਵੀ ਹੋਏ ਹਨ ਜੋ ਮਾਂ-ਬਾਪ ਦੀ ਅਮੀਰੀ ਨੂੰ ਸੰਭਾਲ ਨਹੀਂ ਸਕੇ ਅਤੇ ਧਰਤੀ 'ਤੇ ਧੜਾਮ ਨਾਲ ਡਿੱਗ ਪਏ। ਮਤਲਬ ਇੱਥੇ ਉਹਨਾਂ ਦਾ ਸਹੀ ਨਜ਼ਰੀਆ ਅਤੇ ਟਰੈਕ ਹੀ ਮਹੱਤਵ ਰੱਖਦਾ ਹੈ।
ਮੇਰਾ ਇੱਕ ਜਾਣਕਾਰ ਹੈ, ਉਸ ਨੇ ਆਪਣੇ ਪਿਤਾ ਦੀ ਮੌਤ ਤੋਂ ਬਾਅਦ ਆਪਣੀ ਚਾਰ ਏਕੜ ਜ਼ਮੀਨ ਗਲਤ ਕੰਮਾਂ 'ਚ ਇੱਕ ਸਾਲ ਦੇ ਅੰਦਰ ਹੀ ਵੇਚ ਦਿੱਤੀ। ਅਤੇ ਇੱਕ ਹੋਰ ਜਾਣਕਾਰ ਐਸਾ ਹੈ ਜੋ ਹਰ ਸਾਲ ਠੇਕੇ 'ਤੇ ਜ਼ਮੀਨ ਲੈ ਕੇ ਖੇਤੀ ਕਰਦਾ ਹੈ ਅਤੇ ਹਰ ਸਾਲ ਕੁਝ ਨਾ ਕੁਝ ਜ਼ਮੀਨ ਖਰੀਦ ਲੈਂਦਾ ਹੈ। ਇਸੇ ਤਰ੍ਹਾਂ ਹੀ ਅਸੀਂ ਸਭ ਜਾਣਦੇ ਹਾਂ, ਹੁਣ ਸਰਕਾਰੀ ਨੌਕਰੀਆਂ ਦੇ ਟੈਸਟਾਂ ਦੀ ਤਿਆਰੀ ਲਈ ਹਰ ਥਾਂ ਕੋਚਿੰਗ ਸੈਂਟਰ ਖੁੱਲ੍ਹ ਗਏ ਹਨ। ਪਹਿਲਾਂ ਕੀ ਹੁੰਦਾ ਸੀ, ਬਹੁਤ ਸਾਰੇ ਮੁੰਡੇ ਕੁੜੀਆਂ ਜਿਨ੍ਹਾਂ ਨੇ ਸਿਰਫ ਪਲੱਸ ਟੂ ਹੀ ਕਰਨੀ ਹੁੰਦੀ ਸੀ, ਉਹ ਪਲੱਸ ਟੂ ਤੋਂ ਬਾਅਦ ਪਿੰਡ ਤੱਕ ਹੀ ਸੀਮਤ ਰਹਿ ਜਾਂਦੇ ਸਨ। ਕੋਈ ਵਿਰਲਾ ਹੀ ਪਿੰਡ ਤੋਂ ਬਾਹਰ ਨਿਕਲਦਾ ਸੀ। ਪਰ ਹੁਣ ਇਹਨਾਂ ਕੋਚਿੰਗ ਸੈਂਟਰਾਂ ਕਰਕੇ ਬਹੁਤ ਸਾਰੇ ਅਜਿਹੇ ਵੀ ਹਨ ਜੋ ਸਿਰਫ ਕੋਚਿੰਗ ਕਰਨ ਲਈ ਹੀ ਆਉਂਦੇ ਹਨ, ਅੱਗੇ ਪੜ੍ਹਾਈ ਨਹੀਂ ਕਰਦੇ। ਕੋਚਿੰਗ ਲੈ ਕੇ ਨੌਕਰੀ ਲੱਗਣਾ ਬਹੁਤ ਵਧੀਆ ਗੱਲ ਹੈ। ਪਰ ਇਹਨਾਂ ਵਿੱਚੋਂ ਸਾਰੇ ਨਹੀਂ, ਕਾਫੀ ਸਾਰੇ ਗਲਤ ਟਰੈਕ 'ਤੇ ਚੱਲ ਪੈਂਦੇ ਹਨ। ਉਹਨਾਂ ਦੀ ਨਜ਼ਰ ਸਿਰਫ ਸ਼ਹਿਰੀ ਆਜ਼ਾਦੀ ਉੱਤੇ ਜਾਂ ਟਾਈਮ ਪਾਸ 'ਤੇ ਟਿਕ ਜਾਂਦੀ ਹੈ, ਨਾ ਕਿ ਮਕਸਦ 'ਤੇ। ਧਿਆਨ ਵਿੱਚ ਸਿਰਫ ਇਹੀ ਰਹਿੰਦਾ ਹੈ ਕਿ ਫੀਸ ਛੇ ਮਹੀਨੇ ਦੀ ਭਰੀ ਹੋਈ ਹੈ, ਫਿਰ ਤਾਂ ਆਪਾਂ ਘਰੇ ਹੀ ਰਹਿਣਾ ਹੈ, ਲੁੱਟ ਲਓ ਜੋ ਲੁੱਟ ਸਕਦੇ ਹੋ। ਇਹੀ ਸੋਚ ਉਹਨਾਂ ਨੂੰ ਟਰੈਕ ਤੋਂ ਭਟਕਾ ਦਿੰਦੀ ਹੈ। ਸਾਰੇ ਅਜਿਹੇ ਨਹੀਂ, ਕੁਝ ਮੁੰਡੇ ਕੁਝ ਮੁੰਡੇ ਕੁੜੀਆਂ ਬਹੁਤ ਵਧੀਆ ਪੜ੍ਹਦੇ ਹਨ। ਮੈਂ ਪਹਿਲਾਂ ਵੀ ਇੱਕ ਥਾਂ ਜ਼ਿਕਰ ਕੀਤਾ ਸੀ ਆਪਣੇ ਦੋਸਤ ਤਾਰੀ ਦਾ। ਉਹ ਦੱਸਦਾ ਹੁੰਦਾ, ਸਾਡੀ ਤਿੰਨ ਦੋਸਤਾਂ ਦੀ ਇੱਕ ਸਾਂਝੀ ਸਹੇਲੀ ਹੈ ਅਤੇ ਉਹ ਕਿਸੇ ਚੌਥੇ ਨਾਲ ਵੀ ਗੱਲ ਕਰਦੀ ਹੈ। ਇਹ ਗੱਲ ਵੀ ਸਾਨੂੰ ਪਤਾ ਹੈ। ਹੁਣ ਦੇਖਣ ਵਾਲੀ ਗੱਲ ਹੈ ਕਿ ਇੱਕ ਕੁੜੀ ਚਾਰ ਮੁੰਡਿਆਂ ਨਾਲ ਤਾਂ ਪੱਕਾ ਗੱਲ ਕਰਦੀ ਹੀ ਹੈ, ਹੋ ਸਕਦਾ ਹੋਰ ਵੀ ਕਰਦੀ ਹੋਵੇ। ਇਸੇ ਤਰ੍ਹਾਂ ਤਾਰੀ ਹੋਰੀਂ ਕਿਸੇ ਤੋਂ ਘੱਟ ਨਹੀਂ, ਉਹ ਵੀ ਤਕਰੀਬਨ ਸੱਤ ਅੱਠ ਕੁੜੀਆਂ ਨਾਲ ਗੱਲ ਕਰਦਾ ਹੈ। ਗੱਲ ਇਹ ਹੈ ਕਿ ਹਰ ਉਮਰ ਹਰ ਕੰਮ ਉਮਰ ਦੇ ਮੁਤਾਬਕ ਹੁੰਦਾ ਹੈ। ਇਹ ਵੀ ਉਮਰ ਦੇ ਮੁਤਾਬਕ ਹੀ ਕਰਦੇ ਹਨ। ਜੇ ਇਸ ਉਮਰ ਵਿੱਚ ਨਹੀਂ ਕਰਨਗੇ ਤਾਂ ਫਿਰ ਕਿਹੜੀ ਉਮਰ ਵਿੱਚ ਕਰਨਗੇ?
ਪਰ ਦੇਖੋ, ਜੋ ਬੰਦਾ ਸੱਤ ਅੱਠ ਕੁੜੀਆਂ ਨਾਲ ਗੱਲ ਕਰ ਰਿਹਾ ਹੈ ਜਾਂ ਜੋ ਕੁੜੀ ਚਾਰ ਪੰਜ ਮੁੰਡਿਆਂ ਨਾਲ ਗੱਲ ਕਰ ਰਹੀ ਹੈ, ਉਹ ਆਪਣਾ ਕਿੰਨਾ ਟਾਈਮ ਬਰਬਾਦ ਕਰ ਰਹੇ ਹਨ। ਹਾਂ, ਮੰਨਦੇ ਹਾਂ ਇਹ ਸਭ ਇਸ ਉਮਰ ਵਿੱਚ ਹੀ ਸੰਭਵ ਹੈ, ਪਰ ਆਪਣਾ ਕਰੀਅਰ ਵੀ ਤਾਂ ਇਸੇ ਉਮਰ ਦੀ ਸਿਰਜਣਾ ਹੈ, ਭਵਿੱਖ ਵੀ ਤਾਂ ਇਸੇ ਉਮਰ ਨੇ ਨਿਰਧਾਰਤ ਕਰਨਾ ਹੈ। ਫਿਰ ਕਹਿ ਦੇਣਾ ਚਾਈਨਾ ਇੰਨਾ ਅੱਗੇ ਟੱਪ ਗਿਆ, ਇੰਨੇ ਸਾਲ ਅੱਗੇ ਟੱਪ ਗਿਆ, ਟੱਪਣਾ ਹੀ ਹੈ। ਤੁਹਾਨੂੰ ਦੋਸਤਾਂ ਸਹੇਲੀਆਂ ਤੋਂ ਵਿਹਲ ਨਹੀਂ ਮਿਲਦੀ। ਉਹ ਮਸ਼ੀਨਾਂ ਨੂੰ ਥਕਾ ਦਿੰਦੇ ਹਨ ਅਤੇ ਆਪਾਂ ਨੂੰ ਜਦੋਂ ਇੱਧਰੋਂ ਥੋੜ੍ਹੀ ਜਿਹੀ ਵਿਹਲ ਮਿਲਦੀ ਹੈ, ਆਪਾਂ ਸਰਕਾਰ ਨੂੰ ਕੋਸ ਦਿੰਦੇ ਹਾਂ। ਸਰਕਾਰ ਵੀ ਇਹੀ ਚਾਹੁੰਦੀ ਹੈ ਕਿ ਡੇਢ ਜੀ ਬੀ, ਦੋ ਜੀ ਬੀ ਵਿੱਚ ਉਲਝੇ ਰਹਿਣ। ਥੋੜ੍ਹਾ ਜਿਹਾ ਸੋਚਣ ਦੀ ਲੋੜ ਹੈ। ਕੋਈ ਵੀ ਬੰਦਾ ਸੰਪੂਰਨ ਨਹੀਂ ਹੈ, ਪਰ ਜ਼ਿੰਦਗੀ ਵਿੱਚ ਐਡਜਸਟ ਕਰਨਾ ਹੀ ਪਵੇਗਾ। ਉਸ ਦੀਆਂ ਕੁਝ ਕਮੀਆਂ ਨੂੰ ਅਣਡਿੱਠਾ ਕਰਨਾ ਹੀ ਪਵੇਗਾ ਅਤੇ ਉਸ ਨੂੰ ਤੁਹਾਡੀਆਂ ਕਮੀਆਂ ਨੂੰ ਅਣਡਿੱਠਾ ਕਰਨਾ ਪਵੇਗਾ। ਸੋ ਸੱਤ ਅੱਠ ਜਾਂ ਚਾਰ ਪੰਜ ਨਾਲ ਗੱਲ ਕਰਨ ਦੀ ਬਜਾਏ ਕਿਸੇ ਇੱਕ ਨਾਲ ਗੱਲ ਕੀਤੀ ਜਾ ਸਕਦੀ ਹੈ। ਕੋਈ ਰਿਕਾਰਡ ਤਾਂ ਪੈਦਾ ਕਰਨਾ ਨਹੀਂ। ਇਹ ਗੱਲਾਂ ਕਰੀਅਰ ਨਾਲ, ਉਡੀਕਦੇ ਭਵਿੱਖ ਨਾਲ ਸੰਬੰਧਿਤ ਵੀ ਹੋ ਸਕਦੀਆਂ ਹਨ। ਇਹ ਗੱਲ ਕਿਸੇ ਤੋਂ ਲੁਕਾਈ ਨਹੀਂ ਕਿ ਇਹ ਉਮਰ ਉਹਨਾਂ 'ਤੇ ਵੀ ਆਈ ਸੀ ਜਿਨ੍ਹਾਂ ਦੀਆਂ ਅੱਜ ਤਸਵੀਰਾਂ ਵਿਕਦੀਆਂ ਹਨ, ਜਿਨ੍ਹਾਂ ਵਿੱਚ ਆਪਣੇ ਮਹਾਨ ਨਾਇਕ ਸ਼ਹੀਦ ਆਜ਼ਮ Sardar Bhagat Singh, doctor B R Ambedkar, Kartar Singh Sarabha ਅਤੇ ਹੋਰ ਵੀ ਅਨੇਕਾਂ ਨੇ। ਜੇ ਸਭ ਦਾ ਨਾਮ ਲਈਏ ਤਾਂ ਬਹੁਤ ਟਾਈਮ ਲੱਗ ਜਾਵੇਗਾ। ਇਹਨਾਂ ਨਾਵਾਂ ਦਾ ਮਤਲਬ ਇਹ ਹੈ ਕਿ ਇਹ ਆਪਣੀ ਆਮ ਰੋਜ਼ਾਨਾ ਦੀ ਬੋਲਚਾਲ ਵਿੱਚ ਵਰਤੇ ਜਾਂਦੇ ਹਨ। ਸੋ ਦੇਖਣਾ ਪਵੇਗਾ ਜਿਸ ਟਰੈਕ 'ਤੇ ਆਪਾਂ ਚੱਲ ਰਹੇ ਹਾਂ, ਉਹ ਆਪਣੇ ਭਵਿੱਖ ਨੂੰ ਕਿਵੇਂ ਦਿਖਾਏਗਾ। ਮੈਂ ਕਿਸੇ ਦੇ ਪੱਖ ਜਾਂ ਵਿਰੋਧ ਵਿੱਚ ਨਹੀਂ ਹਾਂ, ਕਿਉਂਕਿ ਹਰ ਕਿਸੇ ਦੀ ਆਪਣੀ ਜ਼ਿੰਦਗੀ ਹੈ, ਹਰ ਕੋਈ ਆਪਣੀ ਸੋਚ ਅਨੁਸਾਰ ਜਿਉਂਦਾ ਹੈ। ਕੋਈ ਕੰਮ ਵੱਡਾ ਜਾਂ ਛੋਟਾ ਨਹੀਂ।
ਜੇ ਤੁਸੀਂ ਜੋ ਕੰਮ ਕਰ ਰਹੇ ਹੋ ਉਹ ਕਰਕੇ ਸੰਤੁਸ਼ਟ ਮਹਿਸੂਸ ਕਰਦੇ ਹੋ ਤਾਂ ਤੁਹਾਡੇ ਵਰਗਾ ਕੋਈ ਰਾਜਾ ਵੀ ਨਹੀਂ। ਕਦੇ-ਕਦੇ ਖਬਰਾਂ ਵਿੱਚ ਸੁਣਨ ਨੂੰ ਮਿਲਦਾ ਹੈ ਕਿ ਭੇਡਾਂ ਬੱਕਰੀਆਂ ਚਾਰਦਾ ਜਾਂ ਕੁਲੀ ਦਾ ਕੰਮ ਕਰਦਾ ਕੋਈ ਆਈ ਏ ਐਸ ਲੱਗ ਗਿਆ ਜਾਂ ਆਈ ਪੀ ਐਸ ਬਣ ਗਿਆ। ਕਈ ਵਾਰੀ ਇਸ ਤਰ੍ਹਾਂ ਹੁੰਦਾ ਹੈ ਕਿ ਅਸੀਂ ਕੰਮ ਤਾਂ ਕਰ ਰਹੇ ਹੁੰਦੇ ਹਾਂ, ਪਰ ਉਸ ਵਿੱਚ ਆਪਣਾ ਮਨ ਨਹੀਂ ਹੁੰਦਾ। ਅਜਿਹੇ ਕੰਮਾਂ ਵਿੱਚ ਆਪਾਂ ਡੂੰਘੇ ਤਜਰਬੇਕਾਰ ਨਹੀਂ ਬਣ ਸਕਦੇ। ਕਈ ਵਾਰੀ ਆਪਾਂ ਕੋਈ ਕੰਮ ਕਿਸੇ ਦੇ ਕਹਿਣ 'ਤੇ ਸ਼ੁਰੂ ਕਰ ਦਿੰਦੇ ਹਾਂ ਅਤੇ ਬਿਨਾਂ ਰੁਚੀ ਦੇ ਲੱਗੇ ਰਹਿੰਦੇ ਹਾਂ, ਜਿਨ੍ਹਾਂ ਵਿੱਚ ਕਾਮਯਾਬ ਹੋਣਾ ਔਖਾ ਹੈ। ਕਈ ਵਾਰੀ ਮਾਪੇ ਆਪਣੇ ਬੱਚਿਆਂ ਨੂੰ ਅਜਿਹੇ ਵਿਸ਼ੇ ਰਖਾ ਦਿੰਦੇ ਹਨ ਜਾਂ ਅਜਿਹੇ ਕੋਰਸ ਰਖਾ ਦਿੰਦੇ ਹਨ ਜਿਨ੍ਹਾਂ ਵਿੱਚ ਉਹਨਾਂ ਦਾ ਮਨ ਨਹੀਂ ਹੁੰਦਾ, ਫਿਰ ਨਤੀਜਾ ਆਪਣੇ ਅਨੁਸਾਰ ਭਾਲਦੇ ਹਨ ਅਤੇ ਉਮੀਦ ਦੇ ਉਲਟ ਨਿਰਾਸ਼ਾ ਹੁੰਦੀ ਹੈ ਅਤੇ ਬੱਚਾ ਪੜ੍ਹਾਈ ਤੋਂ ਭੱਜਣਾ ਸ਼ੁਰੂ ਕਰ ਦਿੰਦਾ ਹੈ। ਹਰ ਵਿਸ਼ਾ ਵਧੀਆ ਹੈ, ਤਕਰੀਬਨ ਹਰ ਕੋਰਸ ਵਧੀਆ ਹੈ। ਹਰ ਵਿਸ਼ੇ ਵਿੱਚ, ਹਰ ਕੋਰਸ ਦੇ ਖੇਤਰ ਵਿੱਚ ਤੁਹਾਨੂੰ ਬੁਲੰਦੀਆਂ ਛੂੰਹਦੇ ਸਿਤਾਰੇ ਮਿਲਣਗੇ, ਪੂਰੇ ਕਾਮਯਾਬ ਕਾਮਯਾਬ ਲੋਕ ਮਿਲਣਗੇ, ਬਸ਼ਰਤੇ ਕਿ ਉਹਨਾਂ ਦੀ ਰੁਚੀ ਕਿੰਨੀ ਸੀ। ਹਰ ਖੇਤਰ ਵਿੱਚ ਅਲੱਗ-ਅਲੱਗ ਚੋਟੀ 'ਤੇ ਮਿਲਣਗੇ। ਸੋ ਬੱਚਿਆਂ ਦੀ ਰੁਚੀ ਦਾ ਵੀ ਧਿਆਨ ਰੱਖਣਾ ਰੱਖਣ ਦੀ ਜ਼ਰੂਰਤ ਹੈ। ਜਿਵੇਂ ਹਰ ਇਨਸਾਨ ਦੀਆਂ ਆਪਣੀਆਂ ਰੁਚੀਆਂ ਹੁੰਦੀਆਂ ਹਨ। ਹਰ ਇਨਸਾਨ ਨੂੰ ਕਈ ਚੀਜ਼ਾਂ ਪਸੰਦ ਹੁੰਦੀਆਂ ਹਨ, ਕਈ ਬਹੁਤ ਜ਼ਿਆਦਾ ਪਸੰਦ ਹੁੰਦੀਆਂ ਹਨ ਅਤੇ ਕਈ ਬਿਲਕੁਲ ਵੀ ਪਸੰਦ ਨਹੀਂ ਹੁੰਦੀਆਂ। ਇਹ ਚੀਜ਼ਾਂ ਬੱਚੇ ਦੇ ਵਿਕਾਸ ਦੇ ਨਾਲ ਹੀ ਪੈਦਾ ਹੁੰਦੀਆਂ ਹਨ। ਮਾਪਿਆਂ ਨੂੰ ਬੱਚਿਆਂ ਦੀ ਰੁਚੀ ਅਨੁਸਾਰ ਹੀ ਉਹਨਾਂ ਨੂੰ ਸਹੀ ਟਰੈਕ 'ਤੇ ਤੋਰਨ ਦੀ ਜ਼ਰੂਰਤ ਹੁੰਦੀ ਹੈ। ਇਹ ਗੱਲ ਤਾਂ ਹੁਣ ਆਮ ਹੋ ਗਈ ਹੈ, ਆਪਾਂ ਬੱਚੇ ਨੂੰ ਛੋਟੇ ਹੁੰਦੇ ਤੋਂ ਹੀ ਪੁੱਛਣਾ ਸ਼ੁਰੂ ਕਰ ਦਿੰਦੇ ਹਾਂ, ਦੱਸ ਮੇਰਾ ਪੁੱਤ ਵੱਡਾ ਹੋ ਕੇ ਕੀ ਬਣੇਗਾ? ਤਾਂ ਉਸ ਦੀ ਰੁਚੀ ਇਸੇ ਸਵਾਲ ਤੋਂ ਪੈਦਾ ਹੋ ਜਾਂਦੀ ਹੈ। ਫਿਰ ਮਾਪਿਆਂ ਨੂੰ ਸਵਾਲ ਬਦਲ ਦੇਣਾ ਚਾਹੀਦਾ ਹੈ। ਜਦੋਂ ਉਹ ਵੱਡੇ ਹੋ ਜਾਂਦੇ ਹਨ, ਫਿਰ ਸਵਾਲ ਇਹ ਕਰਨਾ ਚਾਹੀਦਾ ਹੈ, ਮੇਰਾ ਪੁੱਤ ਪੁੱਤ ਧੀ ਜੋ ਵੀ ਹੋਵੇ ਵਧੀਆ ਪੜ੍ਹ ਰਿਹਾ ਹੈ, ਬਸ ਕੁਝ ਹੀ ਸਮੇਂ ਬਾਅਦ ਉਹ ਅਫਸਰ ਬਣ ਜਾਵੇਗਾ, ਡਾਕਟਰ ਬਣ ਜਾਵੇਗਾ, ਇੰਜੀਨੀਅਰ ਬਣ ਜਾਵੇਗਾ, ਵਧੀਆ ਬਿਜ਼ਨਸਮੈਨ ਬਣ ਜਾਵੇਗਾ, ਇੱਕ ਵਧੀਆ ਖਿਡਾਰੀ ਬਣੇਗਾ, ਵਧੀਆ ਐਕਟਰ ਜਾਂ ਐਕਟਰੈਸ ਬਣੇਗੀ। ਜੋ ਵੀ ਉਸ ਦੀ ਇੱਛਾ ਹੁੰਦੀ ਹੈ, ਉਸ ਅਨੁਸਾਰ ਉਸ ਨੂੰ ਹਲੂਣਾ ਦੇਣਾ ਹੈ, ਉਸ ਦੀ ਕਲਪਨਾ ਸ਼ਕਤੀ ਨੂੰ ਜਗਾਉਣਾ ਹੈ। ਫਿਰ ਉਸ ਨਾਲ ਆਪਣੇ ਸੁਪਨੇ ਜੋੜ ਦੇਣੇ ਹਨ। ਕਹਿਣਾ, ਫਿਰ ਅਸੀਂ ਇਸ ਜਗ੍ਹਾ 'ਤੇ ਵਸ ਜਾਵਾਂਗੇ, ਇਸ ਤਰ੍ਹਾਂ ਦਾ ਘਰ ਬਣਾਵਾਂਗੇ, ਇੱਥੇ ਘੁੰਮਣ ਜਾਵਾਂਗੇ, ਉਹ ਕਰਾਂਗੇ, ਇਹ ਕਰਾਂਗੇ। ਇਹ ਸਭ ਕੁਝ ਉਸ ਦੇ ਨਿਸ਼ਾਨੇ ਨਾਲ, ਉਸ ਦੇ ਟੀਚੇ ਨਾਲ ਜੋੜ ਦੇਣਾ ਹੈ। ਫਿਰ ਉਹ ਆਪਣੇ ਟੀਚੇ ਦਾ ਧਿਆਨ ਰੱਖਦਾ ਰੱਖਦਾ ਤੁਹਾਡੇ ਸੁਪਨਿਆਂ ਨੂੰ ਵੀ ਆਪਣੇ ਨਾਲ ਜੋੜ ਲਵੇਗਾ ਅਤੇ ਉਹਨਾਂ ਨੂੰ ਪੂਰਾ ਕਰੇਗਾ। ਜੇ ਡਬਲ ਟਰੈਕ 'ਤੇ ਹੋਇਆ ਤਾਂ ਵੀ ਸਹੀ ਟਰੈਕ 'ਤੇ ਹੀ ਚੱਲ ਪਵੇਗਾ। ਸੋ ਆਪਣਾ ਟਰੈਕ ਚੈੱਕ ਕਰਨ ਦੀ ਜ਼ਰੂਰਤ ਹੈ। ਜੇ ਤੁਸੀਂ ਇਸ 'ਤੇ ਚੱਲ ਕੇ ਖੂਬਸੂਰਤ ਭਵਿੱਖ ਵੱਲ ਜਾ ਰਹੇ ਹੋ ਤਾਂ ਕੋਈ ਸਮੱਸਿਆ ਨਹੀਂ, ਪਰ ਜੇ ਸੰਤੁਸ਼ਟ ਨਹੀਂ ਜਾਂ ਭਵਿੱਖ ਧੁੰਦਲਾ ਦਿਸ ਰਿਹਾ ਹੈ ਤਾਂ ਟਰੈਕ ਚੈੱਕ ਕਰਨ ਦੀ ਲੋੜ ਹੈ, ਟਰੈਕ ਬਦਲਣ ਦੀ ਲੋੜ ਹੈ। ਸੋ ਦੋਸਤੋ, ਰੇਲ ਇੰਜਣ ਨੂੰ ਦੇਖ ਕੇ ਆਪਣੀ ਜ਼ਿੰਦਗੀ ਦੇ ਟਰੈਕ ਨਾਲ ਜੁੜੇ ਸਵਾਲਾਂ ਨੇ ਘੇਰ ਲਿਆ ਸੀ, ਸੋ ਬਿਆਨ ਕਰ ਦਿੱਤੇ ਹਨ। ਹੁਣ ਮੇਰੀ ਟ੍ਰੇਨ ਆ ਗਈ ਹੈ। ਆਪਣਾ ਖਿਆਲ ਰੱਖਣਾ। ਬਹੁਤ ਬਹੁਤ ਧੰਨਵਾਦ ਜੀ। ਕਹਾਣੀ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ।